ਚੱਲ।
ਹਾਂਜੀ ਸੱਜਣੋ, ਕਿਸੇ ਨਾ ਕਿਸੇ ਦਿਨ ਇਹਨਾਂ ਦਾ ਵੀ ਆਪਾਂ ਨੂੰ ਮੁੱਲ ਜ਼ਰੂਰ ਮਿਲੂਗਾ। ਜੇ ਅੱਜ ਆਪਾਂ ਇਹਨਾਂ ਨੂੰ ਪਾਲਦੇ ਪਏ ਨਾ, ਠੀਕ ਹੈ, ਇਹਨਾਂ ਨੂੰ ਅੱਜ ਆਪਾਂ ਸਾਂਭਦੇ ਪਏ ਤੇ ਕਿਸੇ ਦਿਨ ਇਹ ਵੀ ਆਪਾਂ ਨੂੰ ਮੁੱਲ ਜ਼ਰੂਰ ਦੇਣਗੀਆਂ, ਵੇਖੀ ਚੱਲਿਓ। ਤੇ ਕੱਲਾ ਇਹ ਨਾ ਵੇਖਿਆ ਕਰੋ ਵੀ ਜਿਹੜਾ ਦੁੱਧ ਦਿੰਦਾ ਪਸ਼ੂ ਉਹਨੂੰ ਹੀ ਸਾਂਭਣਾ, ਜਿਹੜਾ ਇਹੋ ਜਿਹਾ ਛੋਟਾ ਮਾਲ ਏ ਇਹਨੂੰ ਵੀ ਨਾਲ ਪਾਲਣ ਦਾ ਆਪਾਂ ਨੂੰ ਬਹੁਤ ਫਾਇਦਾ ਹੈ। ਜੇ ਮੰਨ ਲਓ ਇਹ ਛੋਟੀਆਂ ਕੱਟੀਆਂ ਨੂੰ ਆਪਾਂ ਪਾਲਾਂਗੇ, ਕੱਲ੍ਹ ਨੂੰ ਇਹ ਝੋਟੀਆਂ ਬੰਨਣਗੀਆਂ, ਮੱਝਾਂ ਬੰਨਣਗੀਆਂ ਨਾ, ਇਹਨਾਂ ਦਾ ਵੀ ਆਪਾਂ ਨੂੰ ਬਹੁਤ ਫਾਇਦਾ। ਨਾਲ ਦੋ ਚਾਰ ਵੱਡੇ ਪਸ਼ੂਆਂ ਦੇ ਨਾਲ ਜ਼ਰੂਰ ਇਹਨਾਂ ਨੂੰ ਵੀ ਪਾਲਿਆ ਕਰੋ। ਇਹ ਤਾਂ ਥੋੜ੍ਹੇ ਮੰਨ ਲਾ ਥੋੜ੍ਹੀ ਖੁਰਾਕ ਨਾਲ ਹੀ ਪਲ ਜਾਂਦੀਆਂ, ਠੀਕ ਹੈ। ਤੇ ਜਿਹੜਾ ਵੀਰ ਪਸ਼ੂਆਂ ਦਾ ਕੰਮ ਕਰਦਾ ਤੇ ਨਾਲ ਦੀ ਨਾਲ ਇਹ ਛੋਟਾ ਮਾਲ ਵੀ ਜ਼ਰੂਰ ਪਾਲਿਆ ਕਰੋ ਵੱਡੇ ਪਸ਼ੂਆਂ ਦੇ। ਜ਼ਰੂਰੀ ਨਹੀਂਗਾ ਜਿਹੜਾ ਦੁੱਧ ਨਹੀਂ ਦਿੰਦਾ ਪਸ਼ੂ ਉਹਨੂੰ ਰੱਖਣਾ ਨਹੀਂਗਾ, ਠੀਕ ਹੈ। ਆਪਾਂ ਰੱਖੀਆਂ ਨੇ, ਦੋ ਚਾਰ ਹੈਗੀਆਂ ਨੇ, ਨਾਲ ਦੀ ਨਾਲ ਕਿਸੇ ਨਾ ਕਿਸੇ ਦਿਨ ਇਹ ਵੀ ਆਪਾਂ ਨੂੰ ਮੁੱਲ ਜ਼ਰੂਰ ਆਪਣਾ ਮੋੜਨਗੀਆਂ ਮਿਹਨਤ ਦਾ, ਠੀਕ ਹੈ। ਆਪੋ ਆਪਦੇ ਵਿਚਾਰ ਜ਼ਰੂਰ ਦਿਓ, ਕੀ ਕਹਿਣਾ ਚਾਹੁੰਦੇ ਤੁਸੀਂ, ਇਹਨਾਂ ਦਾ ਆਪਾਂ ਨੂੰ ਸਾਂਭਣ ਦਾ ਫਾਇਦਾ ਜਾਂ ਨਹੀਂ ਫਾਇਦਾ, ਦੱਸਿਓ ਆਪੋ ਆਪਦੇ ਕਮੈਂਟ ਕਰਕੇ। ਨਾਲ ਦੀ ਨਾਲ ਅੱਗੇ ਵੀ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ।